ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਟਾਈਮ ਹੋ ਗਿਆ ਜੀ ਸਾਢੇ ਸਾਢੇ ਦਸ ਹੋ ਗਏ, ਬਟ ਅੱਜ ਮੈਂ ਸਾਢੇ ਨੌ ਵਜੇ ਸਾਰੇ ਕੰਮ ਕਰਕੇ ਦਸ ਕੁ ਵਜੇ ਫ੍ਰੀ ਹੋ ਗਈ ਸੀਗੀ। ਸਾਢੇ ਦਸ ਹੋ ਗਏ, ਸਾਢੇ ਦਸ ਵਜੇ ਮੈਂ ਐਨ ਪੂਰੀ ਪ੍ਰੋਪਰ ਫ੍ਰੀ ਹੋ ਗਈ ਸੀਗੀ। ਦੇਖੋ ਜੀ, ਆਪਾਂ ਟੇਬਲ ਵੀ ਇੱਧਰ ਲਾ ਲਿਆ ਤੇ ਆਪਾਂ ਸਾਰੇ ਆਪਣੀ ਰਜ਼ਾਈ ਵਗੈਰਾ ਧੁੱਪ 'ਚ ਪਾਈ ਹੋਈ ਆ। ਇੱਧਰ ਸਾਰੀ ਕਲੀਨਿੰਗ ਕਰਤੀ ਆਪਾਂ, ਘਰ ਸਾਫ ਸੁਥਰਾ ਆਪਣਾ ਹੋ ਗਿਆ। ਸਾਜਰੀ ਅੱਜ ਮੇਰੇ ਕੰਮ ਨਿਬੜ ਗਏ। ਇੱਧਰ ਵੀ ਦੇਖੋ, ਉਹ ਕੱਪੜੇ ਵਾਲਾ ਸਟੈਂਡ ਮੇਰਾ ਪਿਆ, ਕਿਉਂਕਿ ਉਹ ਕੱਪੜੇ ਥੋੜ੍ਹੇ ਸਿੱਲੇ ਸਿੱਲੇ ਸੀ, ਉਹ ਹੁਣ ਮੈਂ ਆਪਣਾ ਤੈਅ ਕਰੂੰਗੀ ਉਹਨਾਂ ਨੂੰ, ਬਟ ਹਜੇ ਮੇਰੇ ਕੋਲ ਟਾਈਮ ਨਹੀਂ ਹੈਗਾ। ਤੇ ਇੱਧਰ ਦੇਖੋ, ਕਿਚਨ ਵੀ ਆਪਾਂ ਸਾਰੀ ਕਲੀਨ ਕਰਤੀ ਤੇ ਨਮਕੀਨ ਬਿਸਕਿਟ ਆਪਾਂ ਨੇ ਆਪਣੇ ਪਾ ਕੇ ਰੱਖ ਲਏ। ਆਹ ਦੇਖੋ, ਇਹਨਾਂ 'ਚ ਆਪਾਂ ਆਪਣੇ ਨਮਕੀਨ ਬਿਸਕਿਟ ਪਾ ਲਏ, ਪਾਏ ਹੋਏ ਆ। ਚਲੋ ਹੁਣ ਖੁੱਲਣਾ ਨਹੀਂ ਹੈਗਾ ਮੇਰੇ ਤਾਂ ਢੱਕਣ। ਕੰਮ ਆਪਾਂ ਸਾਰੇ ਆਪਣੇ ਨਿਬੇੜ ਲਏ ਤੇ ਅੱਜ ਆਉਣਾ ਜੀ ਗੈਸਟ ਆਉਣਗੇ, ਤੇ ਤਾਂ ਕਰਕੇ ਫਿਰ ਸਾਰੇ ਕੰਮ ਸਵੇਰੇ ਕਾਲ ਆ ਗਈ ਸੀਗੀ, ਸ਼ਾਇਦ ਪਾਪਾ ਨੇ ਚੱਕੀ ਸੀਗੀ, ਕਿਉਂਕਿ ਮੈਂ ਉਸ ਟਾਈਮ ਕੰਮ ਕਰ ਰਹੀ ਸੀਗੀ, ਮੈਨੂੰ ਪਤਾ ਨਹੀਂ ਲੱਗਿਆ। ਫਿਰ ਬੱਚੇ ਉੱਠੇ, ਉਹਨਾਂ ਨੇ ਪਾਪਾ ਨੂੰ ਫੜਾਤਾ ਫੋਨ, ਤੇ ਤਾਂ ਕਰਕੇ। ਤੇ ਅੱਜ ਤੁਹਾਨੂੰ ਦੱਸੂਗੀ ਕੌਣ ਕਿਹਨਾਂ ਨੇ ਆਉਣਾ ਸੀ ਵੀਡੀਓ 'ਚ ਤਾਂ, ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਹੋਣਾ, ਮੈਨੂੰ ਪਤਾ ਏ। ਸਿਰਫ ਉਹ ਪੰਜ ਮਿੰਟ ਲਈ ਵੀ ਜੇ ਬੈਠ ਵੀ ਜਾਣ ਇੰਨਾ ਹੀ ਬਹੁਤ ਆ, ਕਿਉਂਕਿ ਉਹਨਾਂ ਕੋਲ ਟਾਈਮ ਨਹੀਂ ਹੋਣਾ। ਵੀਡੀਓ 'ਚ ਮੈਂ ਨਹੀਂ ਲੈ ਸਕਦੀ, ਵੀਡੀਓ 'ਚ ਮੈਂ ਤੁਹਾਨੂੰ ਫੇਰ ਦਿਖਾਊਂਗੀ ਤੇ ਤੁਹਾਨੂੰ ਮੈਂ ਦੱਸੂੰਗੀ ਕੌਣ ਆਇਆ। ਤੇ ਕੰਮ ਆਪਾਂ ਸਾਰੇ ਅੱਜ ਇੰਨੀ ਜਲਦੀ ਜਲਦੀ ਕੰਮ ਕੀਤੇ ਨੇ, ਕਿਉਂਕਿ ਮੈਂ ਨਾ ਬੱਚਿਆਂ ਨੂੰ ਅੱਗੇ ਤੋਰ ਕੇ ਕੰਮ ਕਰਦੀ ਹੁੰਦੀ ਹਾਂ। ਸਹਿਜ ਦੇ ਪਾਪਾ ਵੀ ਘਰ ਨੇ, ਉਹ ਬਾਹਰ ਬੈਠੇ ਨੇ, ਮਤਲਬ ਕਿ ਬਾਹਰ ਬੰਦੇ ਬੈਠੇ ਨੇ, ਉੱਥੇ ਗੱਲਾਂ ਮਾਰ ਰਹੇ ਨੇ ਵਰਕਸ਼ਾਪ 'ਚ। ਗੱਡੀ ਉਹਨਾਂ ਨੇ ਬਾਹਰ ਕੱਢਤੀ ਤੇ ਪੋਚੇ ਵਗੈਰਾ ਆਪਾਂ ਸਾਰੇ ਕੰਮ A to Z ਸਾਰੇ ਹੀ ਕੰਮ ਕਰਤੇ। ਦੇਖੋ, ਰਜਾਈ ਆਪਾਂ ਧੁੱਪ 'ਚ ਪਾਤੀ, ਪੋਚੇ ਵਗੈਰਾ ਆਪਾਂ ਨੇ ਲਾ ਲਏ। ਬਾਹਰ ਲੱਗੇ ਨੇ ਗੱਲਾਂ ਕਰਨ। ਤੇ ਬਾਕੀ ਹੁਣ ਤੁਸੀਂ ਮੇਰੇ ਵਲੌਗ ਦੇ ਨਾਲ ਬਣੇ ਰਹੋ ਤੇ ਮੈਂ ਤੁਹਾਨੂੰ ਦੱਸੂੰਗੀ ਵੀ ਕੌਣ ਆਇਆ ਸੀ, ਕੌਣ ਨਹੀਂ। ਤੇ ਚਲੋ ਜੀ, ਹੁਣ ਮੈਂ ਥੋੜ੍ਹੇ ਜਿਹੇ ਜਿਹੜੇ ਰਹਿੰਦੇ ਰਹਿੰਦੇ ਕੋਈ ਕੰਮ ਹੈ ਉਹ ਵੀ ਦੇਖ ਲਵਾਂ। ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਨਾਲ। ਲਓ ਜੀ, ਸਾਡੇ ਮਾਮਾ ਜੀ ਆਏ ਨੇ ਅੰਮ੍ਰਿਤਸਰ ਸਾਹਿਬ ਤੋਂ। ਇਹ ਨੇ ਸਾਡੇ ਜੀ ਛੋਟੇ ਮਾਮਾ ਜੀ, ਉਹ ਨੇ ਸਾਡੇ ਵੱਡੇ ਮਾਮਾ ਜੀ। ਇੱਧਰ ਵੀਰ ਜੀ ਆਏ ਹੋਏ ਨੇ ਨਾਲ ਤੇ ਵਿਆਹ ਦਾ ਕਾਰਡ ਲੈ ਕੇ ਆਏ ਨੇ। ਹਾਂਜੀ, ਬਸ ਦਸ ਪੰਦਰਾਂ ਪੰਦਰਾਂ ਕੁ ਮਿੰਟ ਬਸ ਬੈਠੇ ਨੇ ਮਾਮਾ ਜੀ। ਹੁਣ ਤੁਹਾਨੂੰ ਦੱਸਿਆ ਸੀ ਨਾ ਵੀ ਉਹ ਜਲਦੀ 'ਚ ਫਿਰ ਉਹਨਾਂ ਨੇ ਸਾਰੇ ਕਿਤੇ ਆਪਣੇ ਇੱਧਰ ਘਾਟ ਰਿਸ਼ਤੇਦਾਰੀਆਂ ਸਾਰੀਆਂ, ਕਿਉਂਕਿ ਇੱਧਰ ਹੀ ਨੇ ਮਾਮਾ ਜੀ ਜੋਬ ਕਰਨ ਕਰਕੇ ਫਿਰ ਅੰਮ੍ਰਿਤਸਰ ਸਾਹਿਬ ਰਹਿੰਦੇ ਨੇ, ਤਾਂ ਕਰਕੇ ਫਿਰ ਉਹ ਮਤਲਬ ਕਿ ਹੁਣ ਅੱਜ ਉਹਨਾਂ ਨੇ ਸਾਰੇ ਕਾਰਡ ਵੰਡ ਕੇ ਹੀ ਜਾਣੇ ਨੇ ਇੱਧਰ, ਮਤਲਬ ਕਿ ਚੜੀ ਪਿੰਡ ਵਗੈਰਾ ਸਾਰੇ ਹੈ ਨਾ, ਜਿੰਨੇ ਵੀ ਦੇਣੇ ਨੇ ਆਪਣੇ ਰਿਸ਼ਤੇਦਾਰੀਆਂ 'ਚ, ਅੱਜ ਸਾਰੇ ਹੀ ਵੰਡ ਕੇ ਜਾਣਗੇ। ਤੇ ਲਓ ਜੀ, ਮੇਰੇ ਦਿਓਰ ਦੇ ਵਿਆਹ ਦਾ ਆ ਗਿਆ ਕਾਰਡ। ਦੇਖੋ ਜੀ, ਇਹ ਮੇਰੇ ਦਿਓਰ ਦੇ ਵਿਆਹ ਦਾ ਕਾਰਡ ਆ। ਆ ਜਾਓ ਜੀ, ਤੁਸੀਂ ਵੀ ਖਾ ਲਓ।
ਆਜੋ ਜੀ, ਤੁਸੀਂ ਵੀ ਖਾ ਲਓ ਸਾਰੇ ਜਾਣੇ ਸਵੀਟਸ। ਲਓ ਜੀ, ਦੇਖੋ ਮੇਰੇ ਦਿਓਰ ਦੇ ਵਿਆਹ ਦਾ ਕਾਰਡ। ਇਹ ਆ ਜੀ ਮੇਰੇ ਦਿਓਰ ਦੇ ਵਿਆਹ ਦਾ ਕਾਰਡ। ਭਾਬੀਆਂ ਨੂੰ ਤਾਂ ਕਿੰਨਾ ਚਾਅ ਹੁੰਦਾ ਨਾ ਆਪਣੇ ਦਿਓਰਾਂ ਦੇ ਵਿਆਹ ਦਾ, ਮੈਨੂੰ ਤਾਂ ਬਹੁਤ ਜ਼ਿਆਦਾ ਜੀ। ਮੈਂ ਹਲੇ ਸ਼ਾਪਿੰਗ ਕਰਨੀ ਆ ਸਾਰੀ। ਲਓ ਜੀ, ਇਹ ਆ ਗਿਆ ਜੀ ਸਾਨੂੰ ਕਾਰਡ, ਆ ਗਿਆ ਕਾਰਡ ਵਿਆਹ ਦਾ। ਤੇ ਮਾਮਾ ਜੀ ਨੇ ਜ਼ਿਆਦਾ ਟਾਈਮ ਨਹੀਂ ਠਹਿਰੇ ਹੈਗੇ, ਤੁਹਾਨੂੰ ਦੱਸਿਆ ਨਾ ਵੀ ਸਾਰੇ ਕਿਤੇ ਕਾਰਡ ਦੇਣੇ ਨੇ, ਫਿਰ ਇੰਨਾ ਟਾਈਮ ਨਹੀਂ ਹੁੰਦਾ। ਇਹ ਇੱਕ ਮਾਮਾ ਜੀ ਸਾਡੇ ਅੰਮ੍ਰਿਤਸਰ ਵਾਲੇ ਸੀਗੇ, ਇੱਕ ਮਾਮਾ ਜੀ ਸੀਗੇ ਸਾਡੇ ਲੁਧਿਆਣੇ ਵਾਲੇ, ਹਨਾ। ਤੇ ਤਿੰਨ ਬ੍ਰਦਰ ਨੇ ਸਾਡੇ, ਮੇਰੀ ਸੱਸ ਮੰਮੀ ਦੇ ਤਿੰਨ ਬ੍ਰਦਰ ਨੇ ਸਾਡੇ। ਤਿੰਨ ਮਾਮਾ ਜੀ ਨੇ, ਇੱਕ ਪਿੰਡ ਰਹਿੰਦੇ ਨੇ ਚੜੀ, ਤੇ ਇੱਕ ਲੁਧਿਆਣੇ ਖਾਸ ਰਹਿੰਦੇ ਨੇ, ਇੱਕ ਖਾਸ ਅੰਮ੍ਰਿਤਸਰ ਸਾਹਿਬ ਰਹਿੰਦੇ ਨੇ। ਤੇ ਗੁਰਦੁਆਰਾ ਸਾਹਿਬ ਦੇ ਕੋਲੇ ਰਹਿੰਦੇ ਨੇ, ਬੜੇ ਗੁਰਦੁਆਰਾ ਸਾਹਿਬ ਤੇ ਜ਼ਿਆਦਾ ਦੂਰ ਨਹੀਂ ਹੈਗੇ। ਤੇ ਆਪਣਾ ਹੁਣ ਉਹ ਚਲੇ ਗਏ ਤੇ ਮੈਂ ਹੁਣ ਬੈਠ ਕੇ ਪੜ੍ਹਦੀ ਹਾਂ ਆਪਣੇ ਮੈਂ ਆਪਣੇ ਦਿਓਰ ਦੇ ਵਿਆਹ ਦਾ ਕਾਰਡ। ਤੇ ਬਸ ਸ਼ਾਪਿੰਗਾਂ ਵੀ ਸ਼ੁਰੂ ਕਰ ਦੇਣੀ ਆ ਆਪਾਂ ਨੇ ਕਰਨੀ ਆ। ਸਮਝ ਨਹੀਂ ਲੱਗਦਾ ਵੀ ਕੀ ਕਰੀਏ। ਇੱਕ ਐਗਜ਼ਾਮ ਚਾਅ ਤਾਂ ਬਹੁਤ ਜ਼ਿਆਦਾ, ਬਸ ਇੱਕ ਬੱਚਿਆਂ ਕਰਕੇ ਟੈਨਸ਼ਨ ਹੋਈ ਹੋਈ ਹੈ ਦਿਮਾਗ 'ਤੇ। ਬਸ ਉਹ ਜੇ ਇੱਕ ਤਰੀਕ ਤੋਂ ਬੱਚਿਆਂ ਦੇ ਐਗਜ਼ਾਮ ਸ਼ੁਰੂ ਹੋ ਜਾਣ ਤਾਂ ਸਭ ਤੋਂ ਵਧੀਆ ਚੀਜ਼ ਆ ਉਹ। ਬਾਕੀ ਚਲੋ ਜੀ, ਦੇਖਦੇ ਹਾਂ ਆਪਾਂ। ਕਰਦੀ ਹਾਂ ਜੀ ਮੈਂ ਤੁਹਾਡੇ ਨਾਲ ਫੇਰ ਗੱਲਬਾਤ, ਮੈਂ ਕਾਰਡ ਪੜ੍ਹ ਲਵਾਂ। ਦੇਖੋ ਜੀ ਸਾਡੇ ਚਟੋਰੇ ਕਿੰਨੇ ਆ, ਇੰਨੇ ਚਟੋਰੇ ਆ।
ਲਿਆਉਣਾ ਜੀ।
ਸਭ ਸਭ ਤੋਂ ਛੋਟਾ ਬੱਚਾ ਸਾਡੇ, ਸਾਰੇ ਨਾਲੋਂ ਛੋਟਾ ਆ। ਨਾਲੇ ਤਾਂ ਕਹੀ ਜਾਂਦੇ ਪੈਕਟ ਉਹ ਰੱਖਤਾ ਵੀ ਪੁੱਤ ਚੱਕ ਕੇ ਉਹਨੂੰ ਲੁਕੋ ਦੇ। ਦੋ ਇਹਦੇ ਨਾਲ ਦੇ ਹੋਰ ਪਏ ਨੇ, ਬੜੇ ਬੜੇ ਪੈਕਟ ਤਿੰਨ ਲਿਆਂਦੇ ਨੇ।
ਦੇਖੋ ਭਾਈ,
ਇਹ ਪਤਾ ਨਹੀਂ ਕੀ ਆ,
ਦੋ ਮਿੰਟ,
ਦੇਖੋ ਭਾਈ,
ਪੋਲਾ
ਦੋ ਮਿੰਟਾਂ 'ਚ ਖਾਲੀ ਖਤਮ।
ਪੂਰਾ ਪੂਰਾ ਭਰਿਆ ਹੋਇਆ ਸੀ।
ਪੂਰਾ ਭਰਿਆ ਹੋਇਆ ਸੀ। ਪੋਲਾ ਪੋਲਾ
ਲੋ, ਇੰਨਾ ਖਾ, ਇੰਨਾ ਪੂਰੇ ਤੋਂ ਇੰਨਾ ਹੋ ਗਿਆ।
ਪੋਲਾ ਹੈ, ਪੋਲਾ ਨਮਕੀਨ, ਪੋਲਾ ਨਮਕੀਨ ਆ।
ਹਾਂਜੀ।
ਪੈਪ ਜੇ ਨੇ ਆਹ ਰੋਲ ਜੇ।
ਪੂਰਾ ਨਹੀਂ ਨਹੀਂ
ਨਹੀਂ, ਬਸ।
ਹਾਏ ਰੱਬਾ, ਦਸ ਦਸ ਪੰਦਰਾਂ ਖਾ ਚੁੱਕੇ ਨੇ ਹੈ।
ਨਹੀਂ, ਵੀਹ ਖਾ ਲਿਆ ਹੋਣਾ, ਵੀਹ ਖਾ ਲਿਆ ਹੋਣਾ।
ਹਾਏ ਹਾਏ,
ਬਸ ਆ ਲਾਸਟ ਆ ਹੁਣ।
ਹਾਂ,
ਮੈਂ ਵੀ
ਉਹ ਵੀ ਤੂੰ ਨਾ ਖਾ ਪੁੱਤ,
ਉਧਰ ਰੱਖਿਆ ਨਹੀਂ, ਤੂੰ ਨਾ ਖਾ, ਤੂੰ ਬਹੁਤ ਖਾ ਲੈ।
ਜਾਂ ਨਿਆਣਿਆਂ ਨੂੰ ਲਾਉਂਗੇ ਤਾਂ ਖਾਣਗੇ ਹੀ।
ਦੇਖੋ ਬਸ।
ਸਹਿਜ ਤੂੰ ਲੁਕੋ ਕੇ ਰੱਖ ਦੇ ਇਹਨਾਂ ਨੂੰ। ਹੁਣ ਤਿੰਨ ਪੈਕਟ ਲਿਆਂਦੇ ਨੇ ਜੀ ਇਹ ਸਾਡੇ। ਸਾਰ ਨਾਲ ਚਟੋਰਾ ਬੱਚਾ ਹੈਗਾ ਕਿਸੇ ਦੇ ਘਰਾਂ 'ਚ, ਇੰਨਾ ਚਟੋਰਾ ਏ, ਇੰਨਾ ਚਟੋਰਾ। ਮੇਰੀ ਤਬੀਅਤ ਹੋ ਗਈ ਖਰਾਬ। ਆਹ ਦੇਖੋ ਜੀ, ਸਾਢੇ ਸੱਤ ਹੋਣੇ ਵਾਲੇ ਆ। ਰੋਟੀ ਕੌਣ ਬਣਾਊਗਾ? ਆਟਾ ਵੀ ਨਹੀਂ ਗੁੰਨਿਆ ਹੋਇਆ। ਯਾਰ ਆਟਾ ਨਹੀਂ ਗੁੰਨਿਆ ਦੀਦੀ। ਦੇਖਿਆ, ਮੇਰੀ ਹਾਲਤ ਹੋ ਗਈ ਜੀ ਖਰਾਬ, ਮੇਰਾ ਦਿਲ ਹੋਰ ਲੁੱਟ ਹੋ ਰਿਹਾ, ਸਿਰ ਪਾਟ ਰਿਹਾ ਬਹੁਤ ਜ਼ਿਆਦਾ। ਤੇ ਮੈਂ ਤਾਂ ਇਹ ਸਿਰ ਵੀ ਮੇਰਾ ਤਾਂ ਐਂ ਚੱਕ ਨਹੀਂ ਹੁੰਦਾ, ਇਹ ਲੱਗਦਾ ਵੀ ਬਾਹਰ ਨਿਕਲ ਜਾਣਾ, ਪਤਾ ਨਹੀਂ ਤਾਂ ਠੰਡ ਲੱਗ ਗਈ।
ਉਹਦਾ ਦੁਬਾਰਾ ਦਊਗਾ।
ਜਬਾੜਾ ਦੁਖੂਗਾ ਨਹੀਂ ਸਵਾਹ ਵਰਗੀਆਂ ਚੀਜ਼ਾਂ ਖਾ ਕੇ। ਮੈਨੂੰ ਤਾਂ ਦੇਖ ਕੇ ਵੀ ਇਹਨਾਂ ਨੂੰ ਕਾਂਟ ਆਉਂਦੀ ਐ, ਇੰਨੀ ਗੰਦਾ ਜਿਹਾ ਲੱਗਦਾ ਖਾਂਦੇ ਵੀ। ਹਟ ਜਾ ਵੀ, ਮੈਨੂੰ ਤਾਂ ਸੱਚੀ ਸੌ ਲੱਗਾ ਤਾਂ ਮੇਰਾ ਸਿਰ ਨਹੀਂ ਦੁਖਣ ਲਾਇਆ ਪਿਆ। ਸਾਰੇ ਕਿੰਨਾ ਸਵਾਦ ਲੈ ਰਿਹਾ ਵਾ।
ਹੋਰ ਲੈਣਾ? ਦੇ ਦੇ, ਦੇ ਦੇ ਸਹਿਜ ਇੱਕ ਇੱਕ ਅੱਧਾ।
ਗਾਇਸ, ਲਿਪਸ ਦੇਖੋ ਮੇਰੇ।
ਆ ਮਿਰਚ ਇੰਨੀ ਲੱਗੀ ਹੈ, ਲਾਲ ਹੋਈ ਫਿਰਦੀ ਆ, ਇਹ ਨਹੀਂ ਟਲਦੀ ਭਾਈ ਖਾਣ ਤੋਂ।
ਮੇਰੇ ਵੀ ਦੇਖੋ ਅੱਜ ਮੇਰੀ ਵੀ।
ਕਿੰਨੇ ਲਾਲੇ ਲਾਲ। ਮੇਰੀ ਹਾਲਤ ਖਰਾਬ ਆ ਜੀ, ਮੇਰਾ ਬੁਰਾ ਹਾਲ ਹੈ, ਮੇਰਾ ਸਿਰ ਇੰਨਾ ਜ਼ਿਆਦਾ ਦਰਦ ਕਰ ਰਿਹਾ।
ਮੰਮਾ, ਰੋਟੀ ਅੱਜ ਮੈਂ ਬਣਾਵਾਂ? ਹਾਂਜੀ, ਬੋਲੋ।
ਮੈਂ ਚਲੇ ਗਈ ਸੀਗੀ ਅੱਜ ਮਾਸੀ ਕੋਲ, ਮਾਸੀ ਕੋਲ ਲਾ ਕੇ ਆਈ ਹਾਂ ਦੋ ਤਿੰਨ ਘੰਟੇ। ਮੈਂ ਮਾਸੀ ਕੋਲ ਗਈ ਸੀਗੀ ਗਿਆਰਾਂ ਕੁ ਵਜੇ, ਮੈਂ ਆਈ ਹਾਂ ਤਿੰਨ ਵਜੇ। ਤੇ ਹਾਲਤ ਖਰਾਬ ਹੋਈ। ਮਾਸੀ ਮਤਲਬ ਕਿ ਸਾਡੀ ਉਰੇ ਮਾਸੀ ਪਿੰਡ ਵਾਲੀ ਉਹ। ਤੇ ਹੁਣ ਦੇਖਦੇ ਹਾਂ ਕੀ ਕਰਦੇ ਹਾਂ ਰੋਟੀ ਪਾਣੀ ਦਾ। ਬਹੁਤ ਸਿਰ ਦੁਖਦਾ, ਆਹ ਚੀਜ਼ ਇੰਨਾ ਦਰਦ ਹੋ। ਇੱਕ ਮੈਂ ਖਾਧਾ, ਇੱਕ ਪਾਪਾ ਨੇ ਖਾ ਲਿਆ ਹੁਣ ਮੈਨੂੰ ਲੱਗਦਾ।
ਕੀ?
ਉਹ ਹੁਣ ਡੱਬੇ ਚੋਂ ਕਹਿੰਦੀ ਮਠਿਆਈ ਚ ਕਿਹਨੇ ਖਾ ਲਈ। ਚਲੋ ਜੀ, ਫੇਰ ਮਿਲਦੀਆਂ, ਦੇਖਦੀ ਹਾਂ ਰੋਟੀ ਪਾਣੀ ਦਾ ਹੀਲਾ ਕਰੀਏ, ਕੁਛ ਨਾ ਕੁਛ ਤਾਂ ਹੀਲਾ ਕਰਾਂਗੇ।
ਮੰਮਾ, ਰੋਟੀ ਬਣਾ ਲਾਂ ਮੈਂ?
ਰੋਟੀ ਆਟਾ ਹੀ ਨਹੀਂ ਗੁੰਨਿਆ ਹੋਇਆ।
ਕੋਈ ਨਾ, ਉਹ ਵੀ ਮੈਨੂੰ ਪਤਾ ਤੁਸੀਂ ਕਿਵੇਂ ਗੁੰਨਦੇ ਹੋ।
ਨਹੀਂ ਪੁੱਤ, ਨਹੀਂ ਹੋਣੀ। ਉਹ ਨਹੀਂ ਨਹੀਂ, ਹਟ ਜਾ ਤੂੰ। ਤੇ ਬਸ ਜੀ, ਅਸੀਂ ਵਿਆਹ ਦੀਆਂ ਕਰਨ ਗਏ ਸੀ। ਮੈਂ ਅੱਜ ਵਿਆਹ ਦੀਆਂ ਤਿਆਰੀਆਂ ਸਾਰੀਆਂ ਕਰਨੀਆਂ ਨੇ। ਤੇ ਮਾਮਾ ਜੀ ਉਹਨਾਂ ਦੀ ਵੀਡੀਓ ਬਣਾਈ ਤੇ ਮੈਨੂੰ ਸੰਗ ਲੱਗਦੀ ਸੀਗੀ ਥੋੜ੍ਹੀ ਜਿਹੀ। ਵੀਰਾ ਸੀ ਨਾ ਕੋਈ, ਮਤਲਬ ਗੱਡੀ ਲੈ ਕੇ ਜਿਹੜੇ ਆਏ ਹੋਏ ਸੀਗੇ ਮਾਮਾ ਜੀ, ਉਹਨਾਂ ਦਾ ਵੀ ਗੱਡੀਆਂ ਦਾ ਵੀ ਕੰਮ ਆ। ਤੇ ਚਲੋ ਜੀ, ਹੁਣ ਫਿਰ ਦੇਖਦੀ ਹਾਂ ਤੁਹਾਨੂੰ। ਮੈਂ ਗੋਲੀ ਲਈ ਹੈ ਸਿਰ ਦਰਦ ਦੀ, ਜੇ ਹਟ ਗਿਆ ਤਾਂ ਫਿਰ ਮਿਲਦੀ ਹਾਂ ਤੁਹਾਨੂੰ ਬਾਅਦ ਵਿੱਚ।
ਟੀਵੀ ਕਿਹਨੇ ਔਨ ਕੀਤਾ?
ਆਪੇ ਕਿਵੇਂ ਚੱਲ ਪਿਆ?
ਹਾਂਜੀ,
ਆਪੇ ਕਿਵੇਂ ਚੱਲ ਪਿਆ ਟੀਵੀ?
ਚਲਾ ਕੇ ਆਇਆ ਹੋਊਗਾ ਇਹ।
ਰੁਕ ਜਾ ਮੰਮਾ, ਇਹਨਾਂ ਨੂੰ ਬਣਾਉਣਾ।
ਰਹਿਣ ਦੋ ਪਾਪਾ, ਅੱਜ ਮੈਂ ਤਾਂ ਬਣਾ ਨਹੀਂ ਹੋਣੀ ਫੇਰ। ਅੱਜ ਤੁਹਾਨੂੰ ਮੈਂ ਪਹਿਲੀ ਵਾਰ ਰੋਟੀਆਂ ਬਣਾ ਕੇ ਖਿਲਾਉਂਗੀ।
ਓ ਜੀ, ਸਹਿਜ ਜੀ ਰੋਟੀ ਬਣਾ ਰਹੀ ਹੈ ਜੀ।
ਆ ਕੀ ਹੋ ਰਿਹਾ?
ਨੀ ਨੂੰ ਨੀ ਨੀ ਨੂੰ ਨੀ ਨੂੰ ਨੀ ਨੂੰ।
ਗਾਇਸ, ਆ ਦੇਖੋ ਮੇਰੀ ਕਿੱਡੀ ਮੇਰੀ ਫਸਟ ਰੋਟੀ। ਕਹਿੰਦਾ ਵੀ ਹਾਂ, ਬੋਲਣਾ ਨਹੀਂ।
ਠੀਕ ਹੈ, ਠੀਕ ਹੈ, ਵਧੀਆ ਵਧੀਆ।
ਓ ਮਾਈ ਗੋਡ, ਆ ਤਾਂ ਫਸਟ ਨਾਲੋਂ ਵੀ ਘੈਂਟ ਬਣੀ।
ਹਾਏ ਵੇ।
ਮਾਂ ਜੀ, ਕਿਵੇਂ ਲੱਗੀ ਰੋਟੀ?
ਆ ਦੇ। ਬਹੁਤ tasty.
Thank you.
ਸਹਿਜ ਨੇ ਵਿਚਾਰੀ ਨੇ ਹਨਾ, ਅੱਜ ਮੈਂ ਠੀਕ ਨਹੀਂ ਸੀਗੀ, ਮੇਰਾ ਬਹੁਤ ਸਰੀਰ ਡਾਊਨ ਹੋ ਚੁੱਕਿਆ ਹੈ।
ਮੈਂ ਬੈਠਦਾ।
ਪਤਾ ਨਹੀਂ ਤਾਂ ਮੈਂ ਸਿਆਲ ਚ ਬਿਮਾਰ ਨਹੀਂ, ਪਹਿਲੀ ਵਾਰ ਹੋਇਆ ਵੀ ਮੈਂ ਘੱਟ ਬਿਮਾਰ ਹੋਈ ਹਾਂ।
ਆ ਗਏ ਮੰਤਰੀ ਤੋਂ? ਸਵੇਰੇ ਵਿਹਲਾ?
ਰੋਟੀ ਨੂੰ ਮਨ ਵੀ ਕਰਦਾ ਨਹੀਂ, ਸਬਜ਼ੀ ਖਾਣ ਨੂੰ ਨਹੀਂ ਮਨ ਕਰਦਾ।
ਨਾ ਨਾ, ਤੂੰ ਵਿਹਲਾ?
ਸਹਿਜ ਨੇ ਅਚਾਰ ਨਾਲ ਲਿਆ ਕੇ ਦੇ ਦਿੱਤੀ, ਕਹਿੰਦੀ ਮੰਮਾ ਖਾ ਲਓ ਤੁਸੀਂ। ਤੇ ਸਹਿਜ ਦਾ ਬਹੁਤ ਬਹੁਤ ਧੰਨਵਾਦ ਸਹਿਜ, Thank you.
ਆ ਚੰਡੀਗੜ੍ਹ ਦਾ ਹੀ ਦਿਹਾੜੀ ਸੀਗੀ।
ਇਹਨੇ
ਚੱਲ ਕੇ ਸਵੇਰ ਨੂੰ ਭੇਜ ਦਿੰਦੇ
ਵੈਲ
ਵਿਚਾਰੀ ਨੇ ਪਹਿਲੀ ਵਾਰ ਆਟਾ ਗੁੰਨਿਆ ਤੇ ਪਹਿਲੀ ਵਾਰ ਆਟਾ ਗੁੰਨ ਕੇ,
ਦਿਹਾੜੀ ਦੀ। ਹਾਂ। ਹੂੰ ਚੱਲ ਹੋ ਕੇ ਫਿਰ ਭੇਜ ਦਿੰਦੇ।
ਆਟਾ ਮੰਮਾ ਮੈਂ ਉਹ ਡੱਬੇ 'ਚ ਪਾਤਾ ਸੀਗਾ।
ਪਹਿਲੀ ਵਾਰ ਆਟਾ ਗੁੰਨਿਆ ਤੇ ਰੋਟੀ ਪਹਿਲੀ ਵਾਰ ਹੀ ਬਣਾਈ ਆ ਆਪਣੇ ਆਪ।
ਹੂੰ।
ਜਿਵੇਂ ਮੇਰੇ ਕੋਲ ਖੜ ਕੇ ਤਾਂ ਬਣਾ ਲੈਂਦੀ ਆ, ਅੱਜ ਵਿਚਾਰੀ ਨੇ ਪਹਿਲੀ ਵਾਰ ਬਣਾਈ ਆ। ਤੇ ਅੱਜ ਇਹਨੇ ਸਾਨੂੰ ਰੋਟੀ ਖਿਲਾਈ ਆ, ਪਾਪਾ ਨੂੰ ਵੀ, ਆਪਣੇ ਅਵੀਜੋਤ ਨੂੰ ਵੀ।
ਆਈ ਹੋਏ।
ਪਰ ਮੇਰੀ ਤਬੀਅਤ ਜਮਾਂ ਹੀ ਖਰਾਬ ਆ, ਮੇਰੇ ਘਰ ਵਾਲੇ ਨੂੰ ਯਕੀਨ ਨਹੀਂ ਹੈਗਾ ਵੀ ਮੈਂ ਠੀਕ ਨਹੀਂ ਹੈ।
ਰੋਟੀ ਦੱਸੋ ਬਈ, ਕਿਵੇਂ ਬਣਾਈ ਐ ਪਾਪਾ ਜੀ?
ਹੈ ਬੋਲ
ਲੈ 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 ਲੈ।
ਵਧੀਆ ਬਣਾਈ ਹੈ। ਹੋਰ ਕਿਹੋ ਜਿਹੀ ਰੋਟੀ ਹੁੰਦੀ ਹੈ? ਵਧੀਆ ਬਣਾਈ ਹੈ।
ਨਹੀਂ ਬਣਾਈ।
ਇੰਨੀ ਤਾਂ ਵਧੀਆ ਬਣਾਈ ਹੈ।
ਅਵੀ ਅਵੀ ਨੂੰ ਹੁਣ ਆਏ ਹੋਇਆ ਪਿਆ ਸਹਿਜ ਦੀ ਤਾਰੀਫ ਹੁੰਨੀ ਆ। ਹੁਣ ਹੁਣ ਮੈਂ ਚੁੱਪਚਾਪ ਬਹਿ ਜਾਨਾ।
ਬੋਲ ਰਿਹਾ ਮੂੰਹ ਚ।
ਕੀ?
ਕੁਛ ਬੋਲਦਾ ਮੂੰਹ ਚ ਹੌਲੀ ਹੌਲੀ।
ਦੱਸੀ, ਵਧੀਆ ਬਣਾਈ ਐ? ਦੱਸ ਦੇ।
ਮੈਨੂੰ ਕਹਿੰਦਾ ਮੈਂ ਵੀ ਬਣਾਉਂਗਾ ਕੱਲ ਨੂੰ।
ਕੋਈ ਡਰਾਈਵਰ ਹੈਗਾ ਦਿਹਾੜੀ ਤੇ ਭੇਜਣਾ ਕਿਸੇ ਨਾਲ ਸਵੇਰੇ ਪ੍ਰਾਈਵੇਟ ਗੱਡੀ ਤੇ?
ਤੇ
ਹਾਂਜੀ, ਮੇਰਾ ਨਾਮ ਲੈ ਕੇ ਗੱਲ ਕਰ ਲਈ।
ਤੇ ਹੁਣ ਜੀ ਅਸੀਂ ਇਹ ਵਲੌਗ ਦਾ ਇੱਥੇ ਕਰਦੇ ਆ ਐਂਡ।
ਬਾਜ਼ਾਰ ਚ ਸਲੂਨ ਆ ਮੁੰਡੇ ਦਾ ਇਹਦਾ ਉਹ ਸਮਾਨ ਵਾਲਾ, ਰਾਹੁਲ ਦਾ, ਤੂੰ ਜਾਣਦਾ ਹੋਵੇਂਗਾ ਸ਼ਾਇਦ, ਬਾਜ਼ਾਰ ਚ ਲੱਗਿਆ ਹੋਇਆ ਸੀ ਉਹ ਬਾਜ਼ਾਰ ਦੇ ਉੱਤੇ ਰਾਹੁਲ
ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ। ਤੇ ਹੁਣ ਜਿਹੜਾ ਰਹਿੰਦਾ ਖੁੰਦਾ ਕੰਮ ਆ ਸਾਡੇ ਪਾਪਾ ਕਰਨਗੇ। ਮੇਰੀ ਤਬੀਅਤ ਬਿਲਕੁਲ ਹੀ ਡਾਊਨ ਹੋ ਚੁੱਕੀ ਆ,
ਇਹਦੀ ਸਮਾਨ ਵੇਚਦਾ ਮਨਿਆਰੀ ਦਾ।
ਆ ਨਹੀਂ ਮੇਰਾ ਠੀਕ ਹੈਗਾ ਤੇ ਦਿਲ ਨਹੀਂ ਠੀਕ ਹੈਗਾ।
ਉਹ ਦੁਕਾਨ ਆ ਜਿਹੜਾ ਬੜੀ ਸਾਰੀ ਉਹ ਉਹ ਹਾਂ, ਉਹ ਕਿਹੜੇ ਨੂੰ ਪੁੱਛਿਆ?
ਮਿਲਦੇ ਹਾਂ ਆਪਾਂ ਕੱਲ੍ਹ ਨੂੰ ਫਿਰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਓਕੇ ਜੀ, bye bye, good night, take care, bye bye.
ਉਹਨੂੰ ਹੱਥ ਕਰਕੇ ਨਾ ਕਹੇ ਅਗਲਾ ਕੋਈ।